ਬਟਾਲਾ ਨਜ਼ਦੀਕ ਕਾਦੀਆਂ ਰੋਡ ਤੇ ਸ਼ਾਹਬਾਦ ਮੋੜ ਕੋਲ ਸਕੂਟੀ ਸਵਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਬੱਸ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਵਾਪਰੇ ਭਿਆਨਕ ਬੱਸ ਹਾਦਸੇ ਵਿੱਚ 19 ਵਿਅਕਤੀ ਜ਼ਖਮੀ ਹੋ ਗਏ ਅਤੇ ਤਿੰਨ ਜਣਿਆਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਬਟਾਲੇ ਤੋਂ ਇੱਕ ਨਿੱਜੀ ਬੱਸ ਵਾਇਆ ਕਾਦੀਆਂ ਤੋਂ ਚੰਡੀਗੜ੍ਹ ਜਾ ਰਹੀ ਸੀ। ਜਦੋਂ ਸ਼ਾਹਬਾਦ ਮੋੜ ਨਜ਼ਦੀਕ ਪਹੁੰਚੀ ਤਾਂ ਸਕੂਟਰੀ ਸਵਾਰ ਨੂੰ ਬਚਾਉਂਦੇ ਹੋਏ ਬੱਸ ਦਾ ਸੰਤੁਲਨ ਵਿਗੜਨ ਕਾਰਨ ਬੱਸ ਸੜਕ ਕਿਨਾਰੇ ਬਣੇ ਪੱਕੇ ਬੱਸ ਸਟਾਪ ਦੀ ਇਮਾਰਤ ਨਾਲ ਜਾ ਟਕਰਾਈ। ਇਸ ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ।
ਕੁੱਲ ਇਹਨਾਂ ਦੇ ਨੋਟਿਸ ਤੇ ਲਿਆਂਦੇ ਆ, ਇਹਨਾਂ ਨੇ ਲਿਖਿਆ ਵੀ 22 ਦੇ ਕਰੀਬ ਪੇਸ਼ੈਂਟ ਆਏ ਆ, ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਹੈ। ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ, ਉਹ ਅਸੀਂ ਰੈਫਰ ਕਰ ਦਿੱਤੇ ਆ। ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ, ਜਿਨ੍ਹਾਂ ਨੇ ਛੋਟੀ ਮੋਟੀ ਸੱਟਾਂ ਸੀ, ਉਹ ਆਪਣੇ ਘਰ ਚਲੇ ਗਏ ਆ। ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ, ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ, ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ, ਬਿਲਕੁਲ ਠੀਕ ਠਾਕ ਨੇ, ਕੋਈ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਔਰ ਸਾਡੇ ਡਾਕਟਰ ਦੀ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜੀ ਇੱਥੇ ਅਵੇਲੇਬਲ ਹੈਗੀ ਹੈ। ਇਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ।
ਸਰ, ਹੁਣ ਤੱਕ ਕਿੰਨੇ ਕੁ ਤੱਕ ਰੈਫਰ ਕੀਤੇ ਗਏ ਅੰਮ੍ਰਿਤਸਰ?
ਅੰਮ੍ਰਿਤਸਰ 7 ਦੇ ਕੋਲ, 7।
ਬੱਚੇ?
ਉਹਨਾਂ ਚ ਬੱਚੇ ਵੀ ਦੋ ਹੈਗੇ ਆ। ਮੈਂ ਕਿਹਾ ਕਿੰਨੇ ਬੱਚੇ ਹੈਗੇ ਜ਼ਿਆਦਾਤਰ? ਹਾਂ, ਬਹੁਤੇ ਅਡਲਟ ਆ, ਬੱਚਾ ਇੱਕ ਕੋਈ। ਕੈਜੁਅਲਟੀਆਂ ਤਿੰਨ ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜੁਅਲਟੀਆਂ ਜਿਹੜੀਆਂ ਪਈਆਂ।
ਭਾਜੀ, ਇੰਸੀਡੈਂਟ ਹੋਇਆ ਬਹੁਤ।
ਹਾਂਜੀ।
ਕਿੱਦਾਂ ਤੁਸੀਂ ਹੋ ਕੇ ਆਏ ਹੋ, ਫੈਮਿਲੀਜ਼ ਨਾਲ ਮਿਲ ਕੇ ਵੀ ਆਏ ਹੋਵੋਗੇ?
ਬੜੇ ਦੁੱਖ ਦੀ ਗੱਲ ਹੈ ਜੀ, ਚਾਰ ਪਰਿਵਾਰ ਜਿਹੜੇ ਨੇ, ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਡੈਥ ਹੋ ਚੁੱਕੀ ਹੈ ਚਾਰ ਜੀਆਂ ਦੀ ਔਰ ਕਈ ਜ਼ਖਮੀ ਵੀ ਨੇ। ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ, ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ।
ਕੁਛ ਅੰਮ੍ਰਿਤਸਰ ਵੀ ਭੇਜੇ ਗਏ ਕੋਈ ਹਸਪਤਾਲ ਦੇ ਵਿੱਚ ਵੀ ਭੇਜੇ ਗਏ?
ਜੀ, ਹਾਂ। ਹਾਂਜੀ, ਅੰਮ੍ਰਿਤਸਰ ਭੇਜੇ ਗਏ ਨੇ, ਉਹ ਸੀਰੀਅਸ ਮੋਡ ਤੇ ਨੇ ਥੋੜਾ ਜਿਹਾ। ਉਹਨਾਂ ਨੂੰ ਡਾਕਟਰ ਸਾਹਿਬ ਹੁਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ, ਇੱਥੇ ਵੀ ਟੀਮਾਂ ਤਿਆਰ ਨੇ, ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਸੋ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ, 4 have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar and ਬਾਕੀ ਇੱਥੇ ਹੋਰ 10-12 ਬੰਦੇ ਹੈ, ਤੋ they have sustained minor injuries, they are stable.
ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿੰਦੀਆਂ ਬਹੁਤ ਤੇਜ਼ ਰਫ਼ਤਾਰ ਸੀ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ। ਠੀਕ ਹੈ, thank you.
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।